ਪੰਜਾਬ ਸਰਕਾਰ ਨੇ ਇੱਕ ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਹੈ। ਉਹ ਹੁਣੇ ਕਲੈਰਿਟੀ ਨਹੀਂ ਹੈ ਇੱਕ ਦਿਨ ਦਾ ਹੈ, 2 ਦਿਨ ਦਾ ਹੈ, ਬਟ ਜਿੰਨੀ ਇੱਕ ਮੈਂ ਅਖਬਾਰ 'ਚ ਪੜ੍ਹੀ ਗੱਲ ਵੀ ਜਿਹੜਾ ਆਪਣਾ ਐਕਟ ਹੈ ਜਿਹਦੇ ਰਾਹੀਂ ਜਦੋਂ ਕੋਈ ਆਪਦੀ ਆਂਦੀ ਹੈ, ਉਹਦੇ ਵਿੱਚ ਸੋਧ ਕਰਨ ਵਾਸਤੇ ਉਹਨਾਂ ਨੇ ਇੱਕ 26 ਤਰੀਕ ਨੂੰ ਸੈਸ਼ਨ ਸੱਦਿਆ। ਸੋ ਉਹਦੇ ਵਿੱਚ ਮੈਂ ਅੱਜ ਸਵੇਰੇ ਹੀ ਭਗਵੰਤ ਮਾਨ ਸਾਹਿਬ ਨੂੰ, ਖੁੱਡੀਆਂ ਸਾਹਿਬ ਨੂੰ, ਚੀਫ ਸੈਕਟਰੀ ਸਾਹਿਬ ਨੂੰ ਤੇ ਕੁਲਤਾਰ ਸੰਧਵਾਂ ਜੀ ਨੂੰ ਅੱਜ ਸਵੇਰੇ ਚਿੱਠੀ ਲਿਖੀ ਹੈ ਇੱਕ, ਤੇ ਉਹਦੇ ਵਿੱਚ ਮੈਂ ਆਹ ਰਿਕੁਐਸਟ ਕੀਤੀ ਹੈ ਵੀ ਚਲੋ ਹੁਣ 26 ਨੂੰ ਆਪਾਂ ਸੋਧ ਕਰਨ ਜਾ ਰਹੇ ਹਾਂ ਤੇ ਸਾਡਾ ਜਿਹੜਾ Abohar ਬੱਲੂਆਣੇ ਦਾ ਏਰੀਆ, ਕਿਉਂਕਿ horticulture ਜਿਹੜਾ ਹੈ, ਬਾਗਬਾਨੀ ਜਿਹੜੀ ਹੈ, ਉਹ ਕਿਸੇ ਵੀ ਦਾਇਰੇ ਦੇ ਵਿੱਚ ਨਹੀਂ ਆਉਂਦੀ। ਜਦੋਂ ਵੀ ਕੋਈ ਹੜ੍ਹ ਆਉਂਦਾ ਹੈ, ਕੋਈ ਸੇਮ ਨਾਲ ਕੋਈ ਨੁਕਸਾਨ ਹੁੰਦਾ ਹੈ, ਕੋਈ ਮੀਂਹ ਜ਼ਿਆਦਾ ਪੈ ਜਾਂਦਾ ਹੈ, horticulture, ਬਾਗਬਾਨੀ ਉਹਦੇ ਵਿੱਚ ਇੰਕਲੂਡ ਨਹੀਂ ਹੈ। ਤੇ ਹੁਣ ਜੇ 26 ਤਰੀਕ ਨੂੰ ਆਪਾਂ ਸਪੈਸ਼ਲ ਸੈਸ਼ਨ ਬੁਲਾ ਹੀ ਰਹੇ ਹਾਂ ਇਸ ਕੰਮ ਵਾਸਤੇ, ਤਾਂ ਮੈਂ ਅੱਜ ਚਿੱਠੀ ਲਿਖੀ ਹੈ, ਉੱਥੇ ਵੀ ਗੱਲ ਕਰਾਂਗੇ ਵੀ ਬਾਗਾਂ ਨੂੰ ਵੀ, horticulture ਨੂੰ ਇਹਦੇ ਵਿੱਚ ਸੋਧ ਕਰਕੇ ਇਸ ਐਕਟ ਦੇ ਵਿੱਚ ਪਾਇਆ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ, ਮੈਂ ਤਾਂ ਆਹ ਵੀ ਕਹੂੰਗਾ ਵੀ ਹੁਣ ਵੀ ਇਸ ਸੀਜ਼ਨ ਦੇ ਵਿੱਚ ਬਹੁਤ ਨੁਕਸਾਨ ਹੋਇਆ ਹੈ। ਉਹ ਕੀ ਕਹਿ ਰਹੇ ਸੀ ਵੀ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਬਹੁਤ ਪਿਆ ਹੈ, ਕਿਉਂ ਮੈਂ ਕਿਸੇ ਤੋਂ ਮੰਗਾਂ? ਤੇ ਮੈਂ ਆਹ ਗੱਲ ਇਸ ਕਰਕੇ ਕਹਿ ਰਿਹਾ ਵੀ ਆਪਣੇ Abohar ਤੇ ਬੱਲੂਆਣੇ ਏਰੀਏ ਦੇ ਵਿੱਚ 1 ਅਗਸਤ ਨੂੰ ਮੀਂਹ ਪਿਆ ਸੀ। ਇੰਨੇ ਦਿਨ ਚਲੋ ਜ਼ਿਆਦਾ ਗੱਲ ਨਹੀਂ ਕੀਤੀ ਕਿ ਉਸ ਟਾਈਮ ਚੰਗਾ ਵੀ ਨਹੀਂ ਲੱਗਦਾ ਤੇ ਉਸ ਟਾਈਮ ਫੋਕਸ ਸੀ ਕਿ ਬਈ ਕਿਵੇਂ ਨਾ ਕਿਵੇਂ ਕਿਵੇਂ ਪਾਣੀ ਕੱਢੀਏ। 1 ਤਰੀਕ ਨੂੰ, ਸਾਡੇ ਰਾਜਿੰਦਰ ਜੀ ਵੀ ਆਏ ਹੈ ਕੱਲਰ ਖੇੜੇ ਤੋਂ, 1 ਤਰੀਕ ਨੂੰ ਮੀਂਹ ਪੈਂਦਾ ਹੈ, 1 ਅਗਸਤ ਨੂੰ। ਅੱਜ ਤਾਰੀਖ ਹੈਗੀ ਹੈ 19 ਸੈਪਟੈਂਬਰ ਤੇ ਪਰਸੋਂ ਰਾਤ ਨੂੰ ਫਾਈਨਲੀ 6 ਹਫ਼ਤੇ ਬਾਅਦ ਪੰਜਾਬ ਸਰਕਾਰ ਨੇ, ਡਰੇਨੇਜ ਡਿਪਾਰਟਮੈਂਟ ਨੇ ਠੇਕੇਦਾਰਾਂ ਦੀ ਡਿਊਟੀ ਲਾਈ ਵੀ ਇਹ ਫਲਾਣੇ ਫਲਾਣੇ ਪਿੰਡ ਹੈ ਜਿੱਥੇ ਜ਼ਿਆਦਾ ਪਾਣੀ ਇਕੱਠਾ ਹੈ ਅੱਜ ਵੀ, ਤੇ ਤੁਸੀਂ ਜਾ ਕੇ ਪਾਣੀ ਕੱਢੋ। ਤੇ ਮੈਂ ਵੀਡੀਓ ਕਲਿੱਪ ਇਸ ਕਰਕੇ ਸੁਣਾਈ ਸੀ, ਮਾਨ ਸਾਹਿਬ ਤਾਂ ਕਹਿ ਰਹੇ ਸੀ ਵੀ ਪੈਸੇ ਦੀ ਕਮੀ ਹੈ ਨਹੀਂ, ਤੇ ਪਰਸੋਂ ਕਿਉਂ ਮਤਲਬ ਆਰਡਰ ਆਂਦਾ? ਪਰਸੋਂ ਇਸ ਕਰਕੇ ਆਰਡਰ ਆਂਦਾ ਹੈ ਕਿਉਂਕਿ ਗਵਰਨਮੈਂਟ ਆਫ ਇੰਡੀਆ, ਭਾਰਤ ਸਰਕਾਰ ਨੇ 25-26 ਦਾ 240 ਕਰੋੜ ਰੁਪਈਆ ਪਰਸੋਂ ਭਾਰਤ ਸਰਕਾਰ ਰਿਲੀਜ਼ ਕਰਦੀ ਹੈ, 240 ਕਰੋੜ ਪੰਜਾਬ ਵਾਸਤੇ ਐਡਵਾਂਸ 25-26 ਦਾ। ਤੇ ਜਿਵੇਂ ਹੀ ਉਹ ਪੈਸਾ ਆਂਦਾ ਹੈ, ਉਹ ਠੇਕੇਦਾਰਾਂ ਨੂੰ ਆਰਡਰ ਦਿੱਤੇ ਜਾਂਦੇ। ਇਹਦਾ ਮਤਲਬ ਪੰਜਾਬ ਸਰਕਾਰ ਕੋਲੇ SDRF ਦੇ ਵਿੱਚ ਜਿਹੜਾ ਵੀ ਕਾਨੂੰਨ ਦੇ ਤਹਿਤ ਉਹ ਪੈਸਾ ਉਸ ਅਕਾਊਂਟ 'ਚ ਰੱਖਣਾ ਕਾਨੂੰਨ ਹੈ, ਤੇ ਉਹ ਪੈਸਾ ਖੁਰਦ-ਬੁਰਦ ਕਰਤਾ ਗਿਆ ਤੇ ਉਹਨਾਂ ਕੋਲੇ ਕੁਝ ਸੀਗਾ ਨਹੀਂ, ਇਸ ਕਰਕੇ ਉਹਨਾਂ ਨੇ ਦਿੱਤਾ। 6 ਹਫ਼ਤੇ, ਮੈਂ ਕੱਲ੍ਹ ਆਹ ਬਿਆਨ ਵੀ ਦਿੱਤਾ ਸੀ, it is too late, ਬਹੁਤ ਬਹੁਤ ਲੇਟ ਹੋ ਗਿਆ, ਪਰ ਚਲੋ ਦੇਰ ਆਏ ਦਰੁਸਤ ਆਏ। ਉਹਦੇ ਬਾਵਜੂਦ ਜਿਹੜੇ ਪਹਿਲੇ ਪਿੰਡ ਉਹਨਾਂ ਨੇ ਚੂਜ਼ ਕੀਤੇ, ਛੇ ਪਿੰਡਾਂ ਦਾ ਜਿਹੜਾ ਆਰਡਰ ਆਇਆ ਸੀ ਠੇਕੇਦਾਰਾਂ ਨੂੰ ਪਾਣੀ ਕੱਢੋ, ਨਾ ਤਾਂ ਉਹਦੇ ਵਿੱਚ ਖੂਈਆਂ ਸਰਵਰ ਸੀ, ਨਾ ਉਹਦੇ ਵਿੱਚ ਸ਼ਹੀਦਾਂ ਵਾਲੀ ਸੀ, ਜਿੱਥੇ ਸਭ ਤੋਂ ਜ਼ਿਆਦਾ ਅੱਜ ਵੀ ਪਾਣੀ ਖੜਾ ਹੈ। ਸੋ ਆਹ ਸਰਕਾਰ ਦਾ ਮਤਲਬ ਕਾਰਜਸ਼ੈਲੀ ਜਿਹੜੀ ਹੈ ਉਹ ਦਰਸਾਉਂਦੀ ਹੈ। ਦੂਜੀ ਗੱਲ, ਕੱਲ ਫਾਈਨਲੀ ਅਸੀਂ ਕਦੋਂ ਦਾ ਸੇਮ ਦਾ ਰੌਲਾ ਪਾ ਰਹੇ ਹਾਂ, same, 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 same. ਆਪਣੇ 75,000 ਏਕੜ ਰਕਬਾ ਆਪਣਾ ਬਾਗਾਂ ਦਾ ਹੈ, ਉਹਦੇ ਵਿੱਚ ਮੈਜੋਰਿਟੀ ਕਿੰਨੂ ਹੈ। ਸੋ ਦੇਖੋ, 6 ਹਫ਼ਤੇ ਹੋ ਗਏ, ਚਲੋ ਸਰਕਾਰ ਕੋਲੇ ਪੈਸੇ ਨਹੀਂ ਸੀ, ਪੈਸੇ ਤਾਂ ਸਰਕਾਰ ਨੇ ਖੁਰਦ ਬੁਰਦ ਕਰਤੇ। ਲੇਕਿਨ ਮੈਂ ਤੁਹਾਨੂੰ ਵੀ, ਪੱਤਰਕਾਰ ਸਾਥੀ ਨੂੰ ਵੀ ਇੱਕ ਰਿਕੁਐਸਟ ਕਰੂੰਗਾ, ਅੱਜ ਕੱਲ੍ਹ ਕੀ ਹੈ ਵੀ ਕੋਈ ਬਿਆਨ ਦੇ ਦਿੰਦਾ ਹੈ, ਕੋਈ ਕੁਝ ਗੱਲ ਕਹਿ ਦਿੰਦਾ ਤਾਂ ਆਪਾਂ ਉਵੇਂ ਦੇ ਉਵੇਂ ਵਰਬੇਟਮ ਛਾਪ ਦਿੰਦੇ ਹਾਂ। ਤੇ ਜਿੰਨਾ ਕੁ ਮੇਰੇ ਸਮਝ ਸੀ, ਚੌਥਾ ਸਤੰਭ ਹੋ ਤੁਸੀਂ, ਥੋੜੀ ਜੀ ਉਹਦੀ ਨਾ ਗਹਿਰਾਈ ਦੇ ਵਿੱਚ ਜਾਇਆ ਕਰੋ ਗੱਲ। 6 ਹਫ਼ਤੇ ਦੇ ਵਿੱਚ ਤੁਸੀਂ ਇੱਕ ਸਰਵੇ ਕਰੋ ਵੀ horticulture ਡਿਪਾਰਟਮੈਂਟ ਦੇ ਅਫਸਰ, ਆਪਣੇ ਇੱਥੇ ਸਿਟਰਸ ਐਸਟੇਟ ਵੀ ਬਣਿਆ ਹੋਇਆ ਆਪਣੇ Abohar ਦੇ ਵਿੱਚ, ਕਿਉਂਕਿ Abohar ਬਲੁਆਣੇ ਦੇ ਵਿੱਚ ਸਭ ਤੋਂ ਜ਼ਿਆਦਾ ਬਾਗ ਹੈ। horticulture ਡਿਪਾਰਟਮੈਂਟ ਦੇ ਅਫਸਰ ਜਿਹੜੇ ਹੈ, ਕਿੰਨੇ ਕੁ ਕਿਸਾਨਾਂ ਕੋਲੇ ਗਏ, ਕਿੰਨੇ ਕੁ ਬਾਗਬਾਨਾਂ ਕੋਲੇ ਗਏ? ਚਲੋ ਠੀਕ ਹੈ, ਸਰਕਾਰ ਕੋਲੇ ਉਸ ਟਾਈਮ ਪੈਸਾ ਨਹੀਂ ਸੀ, ਪੈਸਾ ਖੁਰਦ-ਬੁਰਦ ਕਰਤਾ ਸੀ, ਪਰ ਜਿਹੜਾ ਪਾਣੀ ਖੜਾ ਸੀ, ਕਿੰਨੇ ਕਿਸਾਨਾਂ ਨੂੰ ਉਹਨਾਂ ਨੇ ਕੋਈ ਸਲਾਹ ਦਿੱਤੀ, ਐਡਵਾਈਸ ਦਿੱਤਾ ਵੀ ਆਪਾਂ ਚਲੋ ਕੀ ਕਰ ਸਕਦੇ? ਕਈ ਹੋਰ ਵੀ ਤਰੀਕੇ ਹੁੰਦੇ, ਕੋਈ ਦਵਾਈ ਪਾ ਕੇ ਜਾਂ ਜਿੱਥੇ ਕੋਈ ਘੱਟ ਪਾਣੀ ਸੀ, ਕਈ ਕੈਮੀਕਲਸ ਉਹਦੇ ਨਾਲ ਪਾਣੀ ਜਲਦੀ ਲੀਚ ਕਰ ਜਾਂਦਾ ਹੈ। ਪਰ ਕਹਿਣ ਦਾ ਭਾਵ ਹੈ ਕਿੱਥੇ ਕਿੱਥੇ ਜਾ ਕੇ ਉਹਨਾਂ ਨੇ ਕਿਹੜੇ ਕਿਸਾਨ ਵੀਰਾਂ ਨੂੰ ਸਲਾਹ ਦਿੱਤੀ ਵੀ ਆਪਾਂ ਕੀ ਕਰ ਸਕਦੇ ਹਾਂ, ਕਿਵੇਂ ਆਪਣੇ ਬਾਗਾਂ ਨੂੰ ਬਚਾ ਸਕਦੇ ਹਾਂ। ਇੱਕ ਬਹੁਤ ਮਤਲਬ ਗਵਰਨੈਂਸ ਫੇਲਿਅਰ ਆਪਾਂ ਜਿਹਨੂੰ ਕਹਿੰਦੇ ਹਾਂ, ਉਹ ਆ ਮਤਲਬ ਗਵਰਨੈਂਸ ਫੇਲਿਅਰ ਹੈ ਵੀ ਜਿੱਥੇ ਆਪਣੇ ਇੰਨੇ ਅਫਸਰ ਬੈਠੇ, ਉਹ ਕੀ ਕਰ ਰਹੇ ਸੀ? ਐਂਡ ਤੁਸੀਂ ਜਾ ਕੇ ਮੇਰੀ ਗੱਲ ਤੇ ਨਾ ਵਿਸ਼ਵਾਸ ਕਰੋ, ਪਤਾ ਕਰੋ ਕਿਸਾਨਾਂ ਤੋਂ ਕਿੰਨੇ ਕਿਸਾਨਾਂ ਕੋਲੇ ਆਇਆ ਸੀ, ਕਿਹੜਾ ਅਫਸਰ ਆਇਆ ਸੀ, ਕਦੋਂ ਆਇਆ ਸੀ ਤੇ ਕੀ ਸਲਾਹ ਮਸ਼ਵਰਾ ਉਹ ਦੇ ਕੇ ਗਿਆ। ਦੂਜੀ ਗੱਲ, ਇੱਕ ਛੋਟਾ ਜਿਹਾ ਉਦਾਹਰਣ ਦਿੰਦਾ। ਅਗੇਨ ਆਪਣੇ 1 ਅਗਸਤ ਨੂੰ ਮੀਂਹ ਪਿਆ ਸੀ ਤੇ ਜਿਹੜੀ ਸਪੈਸ਼ਲ ਗਿਰਦਾਵਰੀ ਦੇ ਆਰਡਰਸ ਹੈ, ਸਪੈਸ਼ਲ ਗਿਰਦਾਵਰੀਜ਼ ਦੇ ਆਰਡਰ 12/9 ਨੂੰ ਹੁੰਦੇ ਹੈ ਮਕਾਨਾਂ ਵਾਸਤੇ ਤੇ ਫਸਲਾਂ ਵਾਸਤੇ ਆਪਣੇ ਏਰੀਏ ਦੇ ਵਿੱਚ 12/9 ਨੂੰ। ਅੱਜ ਤਾਰੀਖ ਹੈ 19 ਤਰੀਕ। ਫਸਲਾਂ ਦੀ ਗਿਰਦਾਵਰੀ ਸ਼ੁਰੂ ਹੋ ਗਈ, ਬਾਗ ਤਾਂ ਉਹਦੇ ਵਿੱਚ ਹੈ ਨਹੀਂ, 75,000 ਏਕੜ ਤਾਂ ਵੈਸੇ ਹੀ ਬਾਹਰ ਨਿਕਲ ਗਿਆ। ਸਬਜ਼ੀਆਂ ਦਾ ਪ੍ਰਸ਼ਨ ਚਿੰਨ੍ਹ ਹੈ, ਜਿਹੜੇ ਪਟਵਾਰੀ ਹੈ ਕਈਆਂ ਨੂੰ ਪਤਾ ਹੀ ਨਹੀਂ। ਲੇਕਿਨ ਬਹੁਤ ਵੱਡੀ ਜਿਹੜੀ ਇੱਕ ਲੈਪਸ, ਅਗੇਨ ਗਵਰਨੈਂਸ ਫੇਲਿਅਰ ਹੈ, ਜਿਹੜੀ ਮਕਾਨ ਬਹੁਤ ਭਾਰੀ ਤਾਦਾਦ ਦੇ ਵਿੱਚ ਮਕਾਨਾਂ ਦਾ ਨੁਕਸਾਨ ਹੋਇਆ ਆਪਣੇ ਦੋਨਾਂ ਹਲਕਿਆਂ ਦੇ ਵਿੱਚ, Abohar ਦੇ ਵਿੱਚ, ਬਲੁਆਣੇ ਦੇ ਵਿੱਚ, ਉਸ ਮੀਂਹ ਕਾਰਨ। ਐਂਡ ਸਰਕਾਰ ਨੇ ਹੁਣ ਜਿਹੜੀ ਚਿੱਠੀ ਕੱਢੀ ਹੈ, ਜਿਹੜੀ ਪਹਿਲੀ ਗੱਲ ਤਾਂ 12/9 ਨੂੰ ਜਿਹੜੀ ਚਿੱਠੀ ਕੱਢੀ ਹੈ, ਆਪਣੇ ਮੀਂਹ ਪੈ ਗਿਆ 1 ਤਰੀਕ ਨੂੰ, ਉਹ ਤਾਂ 10/9 ਨੂੰ ਚਿੱਠੀ ਕੱਢਣੀ ਚਾਹੀਦੀ ਸੀ। ਗਿਰਦਾਵਰੀ ਵੀ ਆਪਣੇ ਤਾਂ 10/9 ਨੂੰ ਹੋਣੀ ਚਾਹੀਦੀ ਸੀ। ਆਪਣੇ ਤਾਂ ਆਫਤ ਆ ਗਈ, ਆਪਣੇ ਇੱਥੇ ਇਸ ਏਰੀਏ ਦੇ ਵਿੱਚ ਹੜ੍ਹ ਦਾ ਤਾਂ ਪਾਣੀ ਆਇਆ ਨਹੀਂ, ਮੀਂਹ ਦਾ ਪਾਣੀ ਆਇਆ ਸੀ, ਜਿਹੜਾ ਲੋਕ ਬਜ਼ੁਰਗ ਦੱਸਦੇ ਵੀ 100 ਸਾਲਾਂ 'ਚ ਇਹੋ ਜਿਹਾ ਮੀਂਹ ਨਹੀਂ ਪਿਆ। ਲੇਕਿਨ ਮੈਂ
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।